ਹਾਂਜੀ ਵੀਰੋ, ਟਰੈਕਟਰ ਪਹੁੰਚ ਗਿਆ ਆਪਣੇ ਕੋਲੇ ਹਿੰਦੁਸਤਾਨ 60। ਇਹਦਾ ਆਪਾਂ ਟਰੈਕਟਰ ਦਾ ਗੇਅਰ ਦਾ ਜੁਆਇੰਟ ਖੋਲ੍ਹ ਲਿਆ ਅਤੇ ਸਮਾਨ ਆਪਾਂ ਇਹਦਾ ਚੇਂਜ ਕਰਾਂਗੇ। ਹੁਣ ਜਿਹੜਾ 3 ਸਪੀਡ ਕਰਾਂਗੇ ਇਹਨੂੰ, ਕਰਾਂਗੇ ਤਾਂ 4 ਸਪੀਡ ਦੇ ਵਿੱਚ, ਵੈਸੇ 3 ਸਪੀਡ ਕਹਿ ਦਿੰਦੇ ਹਾਂ। ਅਤੇ ਆਪਾਂ ਤੁਹਾਨੂੰ ਟਰੈਕਟਰ ਕਰਦੇ ਹਾਂ ਫਿੱਟ ਸਾਰਾ। ਇਹ 2026 ਮਾਡਲ ਟਰੈਕਟਰ ਹੈ, ਬਿਲਕੁਲ ਬ੍ਰੈਂਡ ਨਿਊ, ਨਵਾਂ ਚੱਲ ਕੇ ਆਪਣੇ ਕੋਲੇ ਆਇਆ। ਇਹ ਟਰੈਕਟਰ ਗਰੋਮੈਕਸ ਗਰੁੱਪ ਬਣਾਉਂਦਾ ਇਹਨੂੰ ਮਹਿੰਦਰਾ ਦਾ। ਇਹਦੇ ਵਿੱਚ ਇੰਜਣ ਅਰਜਨ ਦਾ ਅਤੇ ਬਾਕੀ ਹਿੱਸਾ 4x4 Swaraj ਦਾ। ਠੀਕ ਆ ਜੀ। ਆਹ ਲੀਵਰ ਆਪਾਂ ਲਾਤਾ, ਕਰਤਾ ਰੈਡੀ। ਦੇਖੋ ਆਪਾਂ ਆਹ ਬਿਲਕੁਲ ਓਰੀਜਨਲ ਜੈਨੂਅਨ ਤਰੀਕੇ ਨਾਲ ਕੰਮ ਕਰਿਆ ਇਹਦਾ, ਕੋਈ ਜੱਜਮੈਂਟ ਨਹੀਂ ਕਰ ਸਕਦਾ, ਬ੍ਰੈਂਡ ਨਿਊ ਟਰੈਕਟਰ ਹੈ। 9 ਘੰਟੇ ਟਰੈਕਟਰ ਦੇਖੋ ਚੱਲੇ ਨੂੰ ਹੋਏ ਨੇ ਕੁੱਲ, ਚੱਲ ਕੇ ਸਿੱਧਾ ਵਰਕਸ਼ਾਪ ਵਿੱਚ ਪਹੁੰਚਿਆ ਆਪਣੇ ਕੋਲ। ਇਹ 2 ਸਪੀਡ ਵਿੱਚ ਹੀ ਆਉਂਦਾ ਕੰਪਨੀ ਵੱਲੋਂ ਅਤੇ ਆਪਾਂ ਕਰਿਆ ਨੇ ਹੁਣ ਇਹ ਆਪਾਂ ਨੇ 4 ਸਪੀਡ ਦੇ ਵਿੱਚ। ਹੁਣ ਆਪਾਂ ਬਾਹਰ ਕੱਢਦੇ ਹਾਂ ਟਰੈਕਟਰ ਨੂੰ ਸੜਕ 'ਤੇ, ਤੁਹਾਨੂੰ ਚਲਾ ਕੇ ਸਾਰਾ ਇਹਦਾ ਆਪਾਂ ਦਿਖਾਉਂਦੇ ਹਾਂ ਤੋਰਾ ਜਿਹੜਾ ਬਣਿਆ। ਪਹਿਲਾਂ ਆਪਾਂ ਲੋਆਂ ਦੇ ਵਿੱਚ ਤੋਰਾ ਚੈੱਕ ਕਰਾਵਾਂਗੇ, ਜਿਹੜਾ ਆਪਾਂ ਗੇਅਰ ਬਣਾਏ ਨੇ ਲੋਆਂ ਵਾਲੇ, ਬਿਲਕੁਲ ਸਲੋ ਸਪੀਡ ਵਾਲੇ। ਉਸ ਤੋਂ ਬਾਅਦ ਆਪਾਂ ਨਾਲ ਹਾਈ ਲਾ ਕੇ ਚਲਾ ਕੇ ਦਿਖਾ ਦਾਂਗੇ। ਕੰਪਨੀ ਦੇ ਹਾਈ ਔਰ ਲੋ ਦੀ ਸਪੀਡ ਆਪਾਂ ਤੁਹਾਨੂੰ ਚੈੱਕ ਨਹੀਂ ਕਰਾਉਂਦੇ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਕੰਪਨੀ ਦਾ ਹਾਈ ਲੋ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਨੋਰਮਲ ਸਵਰਾਜ ਦਾ ਗੇਅਰ ਬਾਕਸ ਹੈ ਵੀ ਕਿੰਨਾ ਕੁ ਤੋਰਾ ਹੈ। ਆਪਾਂ ਜਿਹੜਾ ਸਪੀਡਾਂ ਬਣਾਈਆਂ ਨੇ ਉਹ ਚੈੱਕ ਕਰਾ ਦਿੰਦੇ ਹਾਂ। ਲੋ ਦੇ ਨਾਲ ਲੋ ਲਾਵਾਂਗੇ ਆਪਾਂ ਲੀਵਰ ਸ਼ਿਫਟ ਕਰਕੇ, ਉੱਧਰੋਂ ਕੰਪਨੀ ਦਾ ਲੋ ਅਤੇ ਆਪਣਾ ਹਾਈ ਆਹ ਲੱਗੂਗਾ ਲੋ ਆਪਣਾ ਨਾਲ ਪਿੱਛੇ ਨੂੰ ਲੱਗਦਾ। ਇੱਧਰੋਂ ਸ਼ਿਫਟ ਹੋ ਗਿਆ, ਉੱਧਰੋਂ ਕੰਪਨੀ ਦਾ ਲਾ ਲਿਆ ਆਪਾਂ ਨਾਲ। ਹੁਣ ਸਪੀਡਾਂ ਚੈੱਕ ਕਰਾਉਣੇ ਆ ਜਿਹੜੀਆਂ ਬਣਦੀਆਂ ਸਪੀਡਾਂ। ਹਰ ਤਰ੍ਹਾਂ ਦਾ ਤੋਰਾ ਇਹਦੇ ਵਿੱਚ ਬਣਦਾ, ਬਿਲਕੁਲ ਸਲੋ ਵਾਲਾ ਵੀ ਅਤੇ ਤੇਜ਼ੀ ਵਾਲਾ ਵੀ, ਜਿੱਥੇ ਆਪਾਂ ਚਲਾਉਣਾ ਚਲਾ ਸਕਦੇ ਹਾਂ। ਆਹ ਪਹਿਲੇ ਲੋ ਦਾ ਤੋਰਾ ਬਣਿਆ, ਠੀਕ ਹੈ ਜੀ, ਬਿਲਕੁਲ ਸਲੋ ਹੈ, ਲੋ ਦੇ ਨਾਲ ਲੋ, ਡਬਲ ਲੋ ਲੱਗ ਜਾਂਦਾ ਇਹ, ਬਿਲਕੁਲ ਸਲੋ ਦਾ। ਠੀਕ ਆ, ਦੂਜੇ ਦਾ ਹੋ ਗਿਆ ਨਾਲ। ਇਸ ਤਰ੍ਹਾਂ ਹੀ ਸਪੀਡਾਂ ਥੋੜ੍ਹੀਆਂ ਥੋੜ੍ਹੀਆਂ ਤੇਜ਼ ਹੋ ਜਾਂਦੀਆਂ। ਤੀਜੇ ਦਾ ਹੋ ਗਿਆ। ਆਪਣੇ ਕੋਲ ਆਪਸ਼ਨ ਹੋ ਜਾਂਦੀ ਹੈ, ਜਿੱਥੇ ਕਿ ਚਲਾਉਣਾ ਆਪਾਂ ਚਲਾ ਸਕਦੇ ਹਾਂ ਜੀ। ਕੋਈ ਕੰਮ ਦੇ ਹਿਸਾਬ ਨਾਲ ਵੱਡਾ ਛੋਟਾ ਗੇਅਰ ਆਪਾਂ ਕਰ ਸਕਦੇ ਹਾਂ। ਇਸ ਤਰ੍ਹਾਂ ਹੁਣ ਆਪਾਂ ਹਾਈ ਨਾਲ ਲਾ ਕੇ ਚਲਾ ਕੇ ਦਿਖਾਵਾਂਗੇ ਤੁਹਾਨੂੰ। ਹਾਈਆਂ ਵਿੱਚ ਸਪੀਡਾਂ ਥੋੜ੍ਹੀਆਂ ਹੋਰ ਤੇਜ਼ ਹੋ ਜਾਂਦੀਆਂ ਨੇ। ਕਈ ਵੀਰ ਮਤਲਬ ਥੋੜ੍ਹਾ ਤੇਜ਼ ਤੋਰਾ ਮੰਗਦੇ ਨੇ, ਦੇਖੋ ਵੀ ਜੂਜੀ ਸਪੀਡ ਆ ਗਈ, ਉਸ ਤਰ੍ਹਾਂ ਦੇ ਤੋਰੇ ਬਣ ਗਏ ਇਹ। ਠੀਕ ਹੈ ਜੀ। ਆਹ ਦੂਜਾ ਹਾਈ ਹੈ, ਆਹ ਤੋਰਾ ਚੈੱਕ ਕਰ ਲਓ। ਇਸ ਤਰ੍ਹਾਂ ਤੀਜਾ ਹਾਈ ਬਣ ਜੂਗਾ। ਸਪੀਡਾਂ ਬਸ ਉਸ ਤਰ੍ਹਾਂ ਵਧੀ ਜਾਣਗੀਆਂ। ਬਾਕੀ ਜੋ ਕੰਪਨੀ ਦੇ ਹਾਈ ਲੋ ਦੀ ਸਪੀਡਾਂ ਚੱਲਦੀਆਂ ਨੇ, ਸੜਕ ਵਾਲੀ ਸਪੀਡ ਵਗੈਰਾ ਹੋਈ, ਉਹ ਫੁੱਲ ਉਸ ਤਰ੍ਹਾਂ ਹੀ ਚੱਲੂਗੀ ਪੂਰੀ ਸਪੀਡ ਦੇ ਵਿੱਚ, ਉਹ 'ਚ ਕੋਈ ਤਬਦੀਲੀ ਨਹੀਂ ਆਉਂਦੀ। ਸਿਰਫ ਇਹ ਖੇਤੀ ਦੇ ਕੰਮਾਂ ਵਾਸਤੇ ਸਪੀਡਾਂ ਵਧ ਗਈਆਂ ਹੁਣ ਇਹਦੀਆਂ। ਠੀਕ ਆ ਜੀ। ਬਾਕੀ ਸੜਕ ਦਾ ਤੋਰਾ ਚੈੱਕ ਕਰੋ, ਪੂਰਾ ਤੋਰਾ ਸਹੀ ਰਹਿੰਦਾ ਸੜਕ ਦਾ, ਇਹ 'ਚ ਕੋਈ ਤਬਦੀਲੀ ਨਹੀਂ ਆਉਂਦੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।